ਹੋ ਲੋਕੋ, ਹੋ ਜਾਏ ਪੁੱਤ ਨਸ਼ੇੜੀ, ਮਾਪੇ ਢਾਹ ਕੇ ਬਹਿ ਜਾਣ ਢੇਰੀ। ਲੱਗਦੀ ਪਾਰ ਦਿਸੇ ਨਾ ਬੇੜੀ, ਝੱਲਣੀ ਔਖੀ ਤੰਗੀ ਓਏ। ਮਾਰ ਕੇ ਝੂਠ ਨਾ ਪੁੱਤ ਵਿਆਹਿਓ, ਤੇ ਧੀ ਕੋਈ ਹੋ ਜੂ ਰੰਡੀ ਓਏ। ਮਾਰ ਕੇ ਝੂਠ ਨਾ ਪੁੱਤ ਵਿਆਹਿਓ, ਧੀ ਕੋਈ ਹੋ ਜੂ ਰੰਡੀ ਓਏ। ਹੋ ਦੁਨੀਆ ਮਗਰ ਪੈਸੇ ਦੇ ਭੱਜਦੀ, ਨਾ ਕੋਈ ਲਾਜ ਸ਼ਰਮ ਹੈ ਜੱਗ ਦੀ। ਚੁੰਨੀ ਲਾਹ ਕੇ ਤਣ ਨਾ ਕੱਜਦੀ, ਕਹਿੰਦੇ ਫੈਸ਼ਨ ਬੀਬਾ ਦਾ। ਇੱਜ਼ਤ ਰੁਲਦੀ ਜਦੋਂ ਬਜ਼ਾਰੀਂ, ਕਹਿੰਦੇ ਖੇਲ ਨਸੀਬਾਂ ਦਾ। ਇੱਜ਼ਤ ਰੁਲਦੀ ਜਦੋਂ ਬਜ਼ਾਰੀਂ, ਕਹਿੰਦੇ ਖੇਲ ਨਸੀਬਾਂ ਦਾ। ਹੋ ਪੁੱਤ ਜਦੋਂ ਟੱਪ ਜਾਏ 15 ਪੂਰੇ, ਬਣ ਜਾਣ ਯਾਰ ਬੇਲੀ ਕਈ ਗੂੜ੍ਹੇ। ਅੱਗਿਓਂ ਬਾਪ ਨੂੰ ਜਦ ਘੂਰੇ, ਸਮਝ ਲਓ ਹੋ ਗਿਆ ਆਕੀ ਏ। ਬਹਿ ਕੇ ਪਿਆਰ ਨਾਲ ਸਮਝਾ ਲੋ, ਨਹੀਂ ਕੋਈ ਕਸਰ ਨਾ ਬਾਕੀ ਏ। ਬਹਿ ਕੇ ਪਿਆਰ ਨਾਲ ਸਮਝਾ ਲੋ, ਨਹੀਂ ਕੋਈ ਕਸਰ ਨਾ ਬਾਕੀ ਏ। ਹੋ ਧੀ ਜਦੋਂ ਕੱਲੀ ਰਹਿਣਾ ਚਾਹਵੇ, ਬਹਿ ਕੇ ਮਾਂ ਕੋਲ ਸਮਝਾਵੇ। ਦਾਗ ਨਾ ਬਾਪੂ ਦੀ ਪੱਗ ਨੂੰ ਲਾਵੇ, ਇੱਜ਼ਤ ਸੌਖੀ ਮਿਲਦੀ ਨਾ। ਤੂੰ ਜਿਗਰ ਸਾਡੇ ਦਾ ਟੁਕੜਾ, ਦੇਖੀਂ ਰੋਲ ਕੇ ਤੁਰ ਜੀਂ ਨਾ। ਧੀਏ ਤੂੰ ਜਿਗਰ ਸਾਡੇ ਦਾ ਟੁਕੜਾ, ਦੇਖੀਂ ਰੋਲ ਕੇ ਤੁਰ ਜੀਂ ਨਾ। ਜਦ ਕੋਈ ਵਾੜ ਖੇਤ ਨੂੰ ਖਾਵੇ, ਫਿਰ ਤਾਂ ਰੱਬ ਹੀ ਇੱਕ ਬਚਾਵੇ। ਮੱਲ੍ਹੀ 100 ਦੀ ਇੱਕ ਸੁਣਾਵੇ, ਫੂਲ ਪਿੰਡ ਵਾਲਾ ਓਏ ਲੋਕੋ। ਪਹਿਲਾਂ ਆਪ ਸਿਆਣੇ ਕਰ ਲੋ, ਨਸ਼ਿਓਂ ਟਾਲਾ ਓਏ ਲੋਕੋ। ਪਹਿਲਾਂ ਆਪ ਸਿਆਣੇ ਕਰ ਲੋ, ਨਸ਼ਿਓਂ ਟਾਲਾ ਓਏ ਲੋਕੋ।